ਔਰ ਮੇਰੇ ਪੜ੍ਹੇ ਹੋਏ ਇੱਕ ਲੜਕਾ ਵਿੰਗ ਕਮਾਂਡਰ ਹੈ, ਇੱਕ ਦੋ ਡਾਕਟਰ ਹੈ, ਇੱਕ ਲੜਕਾ ਡੀਓ ਰਿਟਾਇਰ ਹੋਇਆ ਹੁਸ਼ਿਆਰਪੁਰ, ਮੈਂ ਤਿੰਨ ਸਾਲ ਪੜ੍ਹਾਇਆ, ਇੱਕ ਲੜਕਾ ਉੱਥੇ ਪ੍ਰਿੰਸੀਪਲ ਰਿਟਾਇਰ ਹੋ ਕੇ ਆਇਆ।
ਹੂੰ। ਜੀ।
ਅਤੇ ਮਤਲਬ ਜਿਹੜੀ ਪੜ੍ਹਾਈ ਹੈ, ਡੈਡੀਕੇਸ਼ਨ ਚਾਹੀਦੀ, ਮਤਲਬ ਜਿਹੜੀ ਡੈਡੀਕੇਸ਼ਨ ਹੈ ਉਹ ਲੈਕਿੰਗ ਹੈ ਹੁਣ।
ਹੂੰ। ਹੂੰ।
ਮੈਂ ਇੱਥੇ ਪੜ੍ਹਾਉਂਦਾ ਰਿਹਾ ਗਰਲ ਸਕੂਲ 'ਚ, ਮੈਂ ਇੱਕ ਘੰਟਾ ਸਵੇਰੇ ਰੋਜ਼ ਨੂੰ ਓਵਰ ਟਾਈਮ ਲੈਂਦਾ ਸੀਗਾ।
ਜੀ।
ਮਤਲਬ ਤੁਹਾਨੂੰ ਸਮਰਪਿਤ, ਜਿੱਦਾਂ ਕੋਈ ਕੋਈ ਭਗਤੀ ਹੈ ਨਾ, ਤੁਹਾਨੂੰ ਸਮਰਪਣ ਕਰਕੇ ਮਤਲਬ ਤੁਹਾਨੂੰ ਰਿਜ਼ਲਟ ਮਿਲਣਾ। ਜੇ ਤੁਸੀਂ ਹੁਣ ਉੱਦਾਂ ਹੀ ਮਤਲਬ ਰੋਪੜ ਪੋਪੜ ਜਿਹੀ ਕਰਨੀ ਹੈ, ਫਿਰ ਕੰਮ ਨਹੀਂ ਬਣਦਾ। ਮੈਂ ਤਾਂ ਪੜ੍ਹਾਉਂਦਾ ਵੀ ਹੈਗਾ ਤਾਂ ਮੈਂ ਮਤਲਬ ਆਪਣੇ ਆਪ ਨੂੰ ਉਹਦੇ 'ਚ ਸਮਰਪਿਤ ਕਰਕੇ ਪੜ੍ਹਾਉਣਾ ਵੀ ਕੋਈ ਸਵਾਲ ਮਰਜ਼ੀ ਹੋ ਜਾਵੇ, ਬੱਚੇ ਨੂੰ ਸਿਖਾਉਣਾ ਹੀ ਸਿਖਾਉਣਾ।
ਹੂੰ। ਹੂੰ। ਹੂੰ।
ਜਦ ਇਹ ਬੰਦੇ 'ਚ ਪ੍ਰਵਿਰਤੀ ਆ ਜਾਂਦੀ, ਫਿਰ ਆਪਣੇ ਆਪ ਬੰਦਾ ਸਿੱਖਦਾ। ਹੁਣ ਮੇਰੇ ਕੋਲ ਇੱਕ ਮਤਲਬ ਮੈਂ ਐਗਜ਼ਾਮਪਲ ਦੱਸਦਾ, ਇੱਕ ਬੱਚਾ ਫੋਰਥ ਕਲਾਸ 'ਚ ਪੜ੍ਹਦਾ ਮਾਡਲ ਸਕੂਲ 'ਚ, ਉਹਨੂੰ ਮਤਲਬ ਕਾਊਂਟਿੰਗ ਨਹੀਂ ਆਉਂਦੀ ਅਤੇ ਉਹਨੂੰ ਮਤਲਬ ਟੇਬਲ ਤਾਂ ਹੁਣ ਮੈਂ ਉਹਨੂੰ ਟੇਬਲ ਕਰਾ ਰਿਹਾ, ਰਕਮਾਂ ਲਿਖਣੀਆਂ ਦੱਸ ਰਿਹਾ।
ਹੂੰ। ਜੀ। ਹੂੰ।
ਹੁਣ ਮੈਂ ਉਹਨੂੰ ਇੰਨੇ ਦਿਨ 'ਤੇ ਉਹੀ ਦੱਸ ਰਿਹਾ, unit place, tens place, hundred, thousand, ten ten thousand, lakh, ten lakh. ਮੈਂ ਕਹਿੰਦਾ ਕਿਸੇ ਟੀਚਰ ਨੂੰ ਨਹੀਂ ਪੜ੍ਹਨਾ ਲੱਖ, ਕਰੋੜ, ਅਰਬ, ਖਰਬ, ਨੀਲ, ਪਦਮ, ਸੰਖ।
ਹੂੰ।
ਆਮ ਜਿਹੜੇ ਪ੍ਰਾਇਮਰੀ ਦੇ ਟੀਚਰ ਹੈ ਉਹਨਾਂ ਨੂੰ ਨਹੀਂ ਪਤਾ ਹੋਣਾ।
ਹੂੰ।
ਮਤਲਬ ਕਹਿਣ ਦਾ ਭਾਵ ਇਹ ਹੈ, ਬਾਕੀ ਸਰਕਾਰਾਂ ਨੇ ਕਰਤਾ ਵੀ ਜਿਹੜੇ ਹੁਣ ਮਤਲਬ ਜੇ ਅਸੀਂ ਅਸੀਂ ਪੜ੍ਹੇ ਆ, ਸਾਨੂੰ ਮਾਸਟਰ ਨੇ ਇੰਨਾ ਨਹੀਂ ਪੜ੍ਹਾਇਆ। ਅਸੀਂ ਫੱਟੀਆਂ ਪਰ ਲਿਖਦੇ ਸੀਗੇ, ਸਲੇਟਾਂ ਅਸੀਂ ਚੌਥੀ ਜਮਾਤ ਤਾਈਂ ਕੋਈ ਕਾਪੀ ਨਹੀਂ ਲਾਈ।
ਹੂੰ।
ਮਤਲਬ ਫੱਟੀਆਂ ਪਰ ਲਿਖਣਾ, ਚਾਰ ਚਾਰ ਵਾਰ, ਦਸ ਦਸ ਵਾਰ ਫੱਟੀ ਲਿਖਣੀ ਅਤੇ ਮਤਲਬ ਫੱਟੀਆਂ ਲਿਖ ਕੇ ਧੋਈ ਜਾਣੀਆਂ, ਲਿਖੀ ਜਾਣੀਆਂ, ਧੋਈ ਜਾਣੀਆਂ।
ਹੂੰ।
ਅਤੇ ਮਤਲਬ ਸਾਨੂੰ ਟੇਬਲ ਟੇਬਲ ਮਤਲਬ ਮਤਲਬ ਹੁਣ ਉਹ ਟੇਬਲ ਕਲਾਉਂਦੇ ਨਹੀਂ, ਢਾਇਆ, ਸਵਾਇਆ, ਡੇਢਾ, ਊਂਟਾ, ਪੌਣਾ, ਇਹ ਟੇਬਲ ਅੱਜ ਕੱਲ੍ਹ ਛੱਡ ਦਿੱਤੇ ਰਹਿਣਾ। ਉਹ ਮਤਲਬ ਬੱਚਿਆਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਸੁਣਿਆ ਹੀ ਨਹੀਂ ਹੋਣਾ ਵੀ ਡੇਢ ਕਿਆ ਹੁੰਦਾ, ਢਾਈ ਕਿਆ ਹੁੰਦਾ। ਹੈ ਤਾਂ ਟੂ ਐਂਡ ਹਾਫ ਹੈ, ਪਰ ਬੱਚਿਆਂ ਨੂੰ ਮਤਲਬ ਜੇ ਸਿਖਾਓ ਤਾਂ ਉਹ ਆ ਜਾਂਦੇ।
ਹੂੰ।
ਪਰ ਉਹੀ ਮਤਲਬ ਡੈਡੀਕੇਸ਼ਨ ਨਹੀਂ ਹੈ। ਟੀਚਰ ਜਿਹੜੇ ਮੋਸਟਲੀ ਹੁਣ ਬਹਾਨਾ ਮਤਲਬ ਇੱਦਾਂ ਹੋ ਗਿਆ, ਪ੍ਰਾਇਮਰੀ ਜਿਹੜਾ education ਹੈ ਉਹਦਾ ਇੱਦਾਂ ਹੋ ਗਿਆ ਵੀ ਜਿਹੜੇ ਪ੍ਰਾਇਮਰੀ ਵਾਲੇ ਆ ਉਹ ਪਹਿਲੀ ਗੱਲ ਤਾਂ ਇੱਕ ਟੀਚਰ ਹੈ।
ਹੂੰ। ਹੂੰ।
ਹੁਣ ਸੁਧਾਰ ਜਿਹੜਾ ਸਿੱਖਿਆ 'ਚ ਤਾਂ ਹੋ ਸਕਦਾ ਵੀ ਜੇ ਜਿਹੜੇ ਪੀਰੀਅਡ ਵਾਈਜ਼ ਸਪੈਸ਼ਲਿਸਟ ਸਬਜੈਕਟ ਹੋਣ।
ਹੂੰ।
ਮਤਲਬ ਉਸ ਵੇਲੇ, ਜਿਸ ਵੇਲੇ ਪੁਰਾਣੇ ਜ਼ਮਾਨੇ ਸੀ, ਉਸ ਵੇਲੇ ਸਾਨੂੰ ਦੱਸ ਦਿੰਦੇ ਵੀ ਗਾਈਂ ਦੇ ਕਿੰਨੇ ਥਣ ਹੁੰਦੇ, ਬੱਕਰੀ ਦੇ ਕਿੰਨੇ, ਇਹ ਸਾਇੰਸ ਸੀਗੀ, ਦਿਸ ਵਾਸ ਸਾਇੰਸ।
ਹਾਂ।
ਹੁਣ ਸਾਇੰਸ ਜਿਹੜੀ ਬਹੁਤ ਐਡਵਾਂਸ ਹੋ ਗਈ। ਜਿਹੜਾ ਮੈਂ ਗਿਆਰ੍ਹਵੀਂ ਜਮਾਤ 'ਚ ਪੜ੍ਹਿਆ, ਉਹ ਹੁਣ ਛੇਵੀਂ ਜਮਾਤ 'ਚ ਹੈ।
ਹੂੰ। ਜੀ।
ਬਾਕੀ ਕੋਈ ਕਈ ਮਤਲਬ ਕਮੀਆਂ ਵੀ ਹੈਗੀਆਂ, ਜਿਵੇਂ ਹੁਣ ਸਿੰਬਲ ਹੈ, ਵਲੈਂਸੀਆਂ ਹੈ, ਤੁਸੀਂ ਪੜ੍ ਪੜ੍ਹਾਉਂਦੇ ਹੋਣੇ, ਤੁਸੀਂ ਉਹਨੂੰ ਬੱਚੇ ਨੂੰ ਇਕੁਏਸ਼ਨ ਤਾਂ ਛੇਵੀਂ ਜਮਾਤ ਦੱਸ ਰਹੇ ਹੋ, ਵਲੈਂਸੀਅਰ ਸਿੰਬਲ ਜਾ ਕੇ ਨੌਵੀਂ ਦੱਸ ਰਹੇ ਹੋ, ਉਹ ਵੀ ਪ੍ਰੋਪਰਲੀ ਨਹੀਂ ਦੱਸ ਰਹੇ।
ਹੂੰ। ਹੂੰ। ਹੂੰ।
ਫਿਰ ਉਹਨੇ ਫਾਰਮੂਲਾ ਕਿੱਦਾਂ ਬਣਾਉਣਾ, how will balance the equation?
ਜੀ। ਹੂੰ।
ਸੋ ਇਹ ਸਾਰੀਆਂ ਕਮੀਆਂ ਹੈਗੀਆਂ, ਜਿਹੜੇ ਸਿਲੇਬਸ ਹੈ ਉਹਨਾਂ ਨੂੰ ਸੁਧਾਰਨਾ ਚਾਹੀਦਾ। ਪਰ ਬਾਕੀ ਜਿਹੜੀ ਜਿਹੜੀ education ਹੈ ਉਹ ਥੋੜ੍ਹੇ ਉਹ ਬੱਚੇ ਦੇ ਇੰਟਰਸਟ ਨਾਲ ਦਿਓ। ਇੱਕ ਜਿਹੜਾ ਡਰਾਈਵਰ ਬਣਨੇ ਵਾਲਾ ਬੱਚਾ, ਉਹਨੂੰ why you are teaching him physics and chemistry?
Very nice. ਹੂੰ।
ਉਹਦਾ ਉਹਦਾ ਮਤਲਬ ਸਾਈਕੋਲੋਜੀਕਲ, ਜਿੱਦਾਂ ਹੁਣ ਫੋਰਨ ਦੀ ਅਸੀਂ ਉੱਦਾਂ ਨਕਲਾਂ ਮਾਰੀ ਜਾਂਦੇ, ਮੰਤਰੀ ਘੁੰਮ ਕੇ ਆ ਜਾਂਦੇ। ਇਸ ਇਸ ਗੱਲ ਵਾਸ- ਇਸ ਗੱਲ ਵਾਸਤੇ ਨਹੀਂ ਜਾਂਦੇ ਵੀ ਉੱਥੇ ਕੋਈ ਦੇਖ ਕੇ ਆਓ ਕਿ why their system is successful, why our system is not successful, ਵੀ ਅਸੀਂ ਕਿਉਂ ਨਹੀਂ, ਮਤਲਬ ਸਾਡਾ ਕਿਉਂ ਨਹੀਂ ਸਕਸੈਸਫੁਲ ਹੈ, ਉੱਦਾਂ ਹੀ ਕਾਗਜ਼ੀ ਕਾਰਵਾਈ ਹੈ।
ਹੂੰ।
ਕੋਈ ਕਿਸੇ education, ਮਤਲਬ ਚਲੋ education ਵਾਲੇ ਬਣਾਉਂਦੇ, ਕੋਈ ਸਿਲੇਬਸ ਬਣਾਉਂਦੇ, ਜਿਹੜੇ ਹਾਇਰ ਜਿਹੜੇ ਯੂਨੀਵਰਸਿਟੀ ਦੇ ਪ੍ਰੋਫੈਸਰ ਆ ਉਹ ਛੇਵੀਂ ਜਮਾਤ ਦਾ ਸਿਲੇਬਸ ਬਣਾਉਂਦੇ। ਮੈਨੂੰ ਪਤਾ ਵੀ ਸਿਲੇਬਸ ਵਿੱਚ ਕਿਆ ਕਮੀ ਹੈ। ਅਸੀਂ ਇੰਨੀ ਵਾਰ ਲਿਖਿਆ ਬੋਰਡ ਦੀਆਂ ਕਿਤਾਬਾਂ 'ਚ ਗਲਤੀਆਂ ਹੈ।
ਹੂੰ
ਫਿਰ ਜਿਹੜੇ ਬੋਰਡ ਦੀਆਂ ਕਿਤਾਬਾਂ, they are not sufficient.
ਹੂੰ
ਜਿੱਦਾਂ ਮੈਥ ਹੈ, ਮੈਂ ਵੈਸੇ I am B S C medical, ਪਰ ਮਤਲਬ ਟੀਚਿੰਗ ਮੈਥ is ਮਾਈ ਮਤਲਬ ਮਿਸ਼ਨ ਜਾਂ ਕਹਿ ਲਓ ਮਤਲਬ ਮੇਰੀ ਹੌਬੀ ਹੈ।
ਹੂੰ ਹੂੰ
ਮੈਂ ਥਰੂ ਆਊਟ ਕੈਰੀਅਰ ਆਪਣੇ ਮੈਥ ਵੀ ਪੜ੍ਹਾਇਆ।
ਜੀ।
ਹੁਣ ਮੈਥ ਹੈ ਜਿਹੜਾ, ਮਤਲਬ ਉਹਦੇ 'ਚ ਇੱਕ ਮੈਥਡ ਹੈ, ਇੱਕ ਕਰ ਮਤਲਬ ਸਰਡਸ ਦਾ ਮੈਥਡ ਹੈ, ਉਹਦਾ ਐਡੀਸ਼ਨ ਨਾਲੇ ਸਬਸਟ੍ਰੈਕਸ਼ਨ ਨਹੀਂ ਛੱਡ ਦਿੱਤਾ, ਉਹਦੀ ਮਲਟੀਪਲੀਕੇਸ਼ਨ ਐਂਡ ਡਿਵੀਜ਼ਨ ਦੱਸ ਦਿੱਤੀ।
ਹੂੰ ਹੂੰ
ਮੈਂ you while you are not teaching addition and subtraction of surds, how will they learn multiplying and dividing them?
ਹੂੰ ਹੂੰ ਜੀ।
ਸੋ ਇਹ ਸਾਰੀਆਂ ਕਮੀਆਂ ਹੈਗੀਆਂ, ਉਹ ਥੋੜ੍ਹੀਆਂ ਜਿਹੀਆਂ ਦੂਰ ਹੋਣੀਆਂ ਚਾਹੀਦੀਆਂ। ਮਤਲਬ ਜਿਸ ਤਰ੍ਹਾਂ ਹੁਣ ਸਕੂਲਸ ਹੈਗੇ, ਉਹਦੇ 'ਚ ਇੱਕ ਤਾਂ ਦੇਖੋ ਪਹਿਲੀ ਗੱਲ ਤਾਂ ਟੀਚਰ ਨਹੀਂ ਪੂਰੇ ਹੁੰਦੇ, ਸਬਜੈਕਟ ਟੀਚਰ ਮਤਲਬ ਉਹਦਾ ਹੁਣ ਸਰਕਾਰ ਰੌਲਾ ਪਾਈ ਜਾਂਦੇ ਸੀ ਇੰਨੇ ਕਰਤੇ ਜੀ, ਇੰਨੇ ਕਰਤੇ ਜੀ।
ਹੂੰ
ਦੂਜਾ ਹੈ ਵੀ ਜਿਹੜਾ ਟੀਚਰ ਹੈ ਉਹਨੂੰ ਉਹਨੂੰ ਉਹਦੀ ਜ਼ਿੰਮੇਵਾਰੀ ਬਣਾਓ ਵੀ ਬਾਕੀ ਮਤਲਬ ਨਕਲ ਬਹੁਤ ਹੈ, ਕਾਪਿੰਗ ਬਹੁਤ ਹੁੰਦੀ ਹੈ ਅਤੇ ਬੱਚੇ ਹੁਣ ਤੁਹਾਡੇ ਸਾਹਮਣੇ ਆ ਦੇਖ ਲਓ ਨੀਟ ਨੀਟ ਵਿੱਚ ਕਿਆ ਹਾਲ ਹੋਇਆ ਲੋਕਾਂ ਨੇ।
ਹੂੰ ਹਾਂ।
ਮੈਂ ਕਹਿੰਦਾ ਇਹ ਤਾਂ ਇਹ ਪਰੰਪਰਾ ਬਹੁਤ ਦੇਰ ਤੋਂ ਚਲੀ ਆਈ ਹੈ।
ਹੂੰ
ਲੋਕਾਂ ਨੇ ਜਿਸ ਵੇਲੇ ਅਸੀਂ ਮੈਂ ਬੀ ਐਸ ਸੀ ਮਤਲਬ ਪ੍ਰੀ ਪ੍ਰੀ ਮੈਡੀਕਲ ਕੀਤਾ, ਉਸ ਵੇਲੇ ਟ੍ਰੇਨ ਵਿੱਚ ਪੇਪਰ ਜਾਂਦੇ ਸੀ।
ਹੂੰ
ਲੋਕ ਜਿਹੜੇ ਸੀ ਕਰਦੇ ਸੀ, ਜਿਹੜੇ ਅਪਰੋਚ ਵਾਲੇ ਬੰਦੇ ਸੀਗੇ, ਉਹ ਟ੍ਰੇਨ ਦੇ ਵਿੱਚ ਪੇਪਰ ਕਰਾ ਕੇ ਨਾ ਬੱਚੇ ਦਾ ਦੁਬਾਰਾ ਪੈ ਪਾਰਸਲ ਕਰਕੇ ਰੱਖ ਦਿੰਦੇ ਸੀ।
ਤੇ ਤੁਹਾਡਾ ਕਹਿਣ ਦਾ ਮਤਲਬ ਜਿਹੜਾ ਜਿਵੇਂ ਨੀਟ ਦਾ ਪੇਪਰ ਲੀਕ ਹੋਇਆ।
ਇਹ ਇਹ ਜਿਹੜੀ ਕਾਪਿੰਗ ਹੈ ਸਾਰੀ, ਇਹ ਬਹੁਤ ਪਰੰਪਰਾ ਪੁਰਾਣੇ ਜ਼ਮਾਨੇ ਤੋਂ ਚਲੀ ਆਈ। ਸਾਡੇ ਉੱਥੇ ਡੀ ਏ ਵੀ ਕਾਲਜ ਇੱਕ ਹੈੱਡ ਆਫ the department ਸੀਗਾ ਬੰਦਾ, ਹੁਣ ਮੈਨੂੰ ਯਾਦ ਨਹੀਂ ਕਿਹੜਾ ਡਿਪਾਰਟਮੈਂਟ ਸੀਗਾ, ਉਹਦਾ ਲੜਕਾ ਪਹਿਲੇ ਸਾਲ ਮੈਂ ਪੇਪਰ ਨਹੀਂ ਡਰੋਪ ਕਰਤੇ, ਅਗਲੇ ਸਾਲ ਉਹ ਮਤਲਬ ਯੂਨੀਵਰਸਿਟੀ 'ਚੋਂ ਫਸਟ ਆ ਗਿਆ।
ਹੂੰ
ਉਹਨੂੰ ਮਤਲਬ ਸੈਪਰੇਟ ਕਮਰੇ 'ਚ ਬਿਠਾਲ ਕੇ ਪ੍ਰੋਫੈਸਰਾਂ ਨੇ ਪੇਪਰ ਡਿਕਟੇਟ ਕਰਾਏ।
ਹੂੰ
That's why he stood first. ਸਾਡੇ ਬਾਕੀ ਪ੍ਰੈਕਟੀਕਲ ਦੀ ਮਾਰ ਪੈਂਦੀ ਸੀ ਉਸ ਵੇਲੇ, ਸਿੱਧੇ ਪ੍ਰੀ ਮੈਡੀਕਲ ਦੇ ਬੇਸ 'ਤੇ ਮਿਲਦਾ ਸੀਗਾ। ਅਸੀਂ ਵੈਸੇ ਤਾਂ ਥਿਊਰੀ 'ਚ ਕੰਪੀਟ ਕਰਦੇ, ਪ੍ਰੈਕਟੀਕਲ ਦੇ ਬਾਕੀਆਂ ਦੇ ਪੰਜਾਹਾਂ ਤੋਂ ਅਠਤਾਲੀ ਲੱਗਣੇ, ਸਾਡੇ ਪੰਜਾਹਾਂ ਤੋਂ ਸਤਾਰਾਂ ਲੱਗਣੇ, ਫਿਰ ਅਸੀਂ ਕਿੱਥੇ ਲੜਨਾ ਸੀ ਉਹਨਾਂ ਨਾਲ।
ਮਾਸਟਰ ਜੀ, ਇੱਕ ਗੱਲ ਤੁਹਾਡੇ ਤੋਂ ਮੈਂ ਪੁੱਛਦਾ, ਤੁਹਾਡਾ ਬੜਾ ਤਜਰਬਾ ਹੈ, ਤੁਸੀਂ ਦੇਖੋ ਨੂਰਪੁਰ ਬੇਦੀ ਇਲਾਕੇ ਦੇ ਬੜੀ ਸਤਿਕਾਰਯੋਗ ਫਿਗਰ ਹੈਗੇ ਆ ਤੁਸੀਂ, ਬਹੁਤ ਕੁਛ ਜਿਹੜਾ ਹੈ ਬੜੇ ਵੱਡੇ, ਦੇਖੋ ਸਿੱਖਿਆ ਦੇ ਵਿੱਚ ਤੁਹਾਡਾ ਬੜਾ ਵੱਡਾ ਯੋਗਦਾਨ ਹੈ।
ਹਾਂਜੀ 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 ਹਾਂਜੀ
ਤੁਸੀਂ ਇਹ ਦੱਸੋ ਕਿ ਸਿੱਖਿਆ ਦੇ ਵਿੱਚ ਦੋ ਚਾਰ ਕੁਛ ਐਸੇ ਨੁਕਤੇ ਦੱਸੋ, ਸਾਡੇ ਚੈਨਲ ਨੂੰ ਦੇਸ਼ਾਂ ਵਿਦੇਸ਼ਾਂ 'ਚ ਲੋਕ ਦੇਖਦੇ ਨੇ, ਪੰਜਾਬੀ ਸਾਰੇ ਦੇਖਦੇ ਨੇ, ਟੀਚਰ ਸਰਕਾਰਾਂ ਵੀ ਦੇਖਦੀਆਂ, ਤਾਂ ਕੋਈ ਐਸੇ ਨੁਕਤੇ ਦੱਸੋ ਕਿ ਸਕੂਲਾਂ ਦੀ ਸਿੱਖਿਆ ਜਿਹੜੀ, ਪੰਜਾਬ ਦੀ ਸਿੱਖਿਆ ਜਿਹੜੀ ਹੈ, ਉਹ ਉਹਦਾ ਬਹੁਤ ਵਧੀਆ ਹੋ ਜਾਵੇ।
ਹਾਂਜੀ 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 ਹਾਂਜੀ
ਕੀ ਕਹਿੰਦੇ ਹੋ ਤੁਸੀਂ?
ਮਤਲਬ ਸਿੱਖਿਆ ਜਿਹੜੀ ਪਹਿਲਾਂ ਇਹ ਵੀ ਜੇ ਪ੍ਰਾਇਮਰੀ ਨੂੰ ਤੁਸੀਂ ਸੁਧਾਰੋਗੇ ਤਾਂ ਉੱਪਰ ਜਾ ਕੇ ਠੀਕ ਹੋਏਗੀ।
ਹੂੰ
ਜਦ ਤੱਕ ਤੁਹਾਡੀ ਪ੍ਰੈ ਜਦ ਤੁਹਾਡੀ ਨੀਂਹ ਕੱਚੀ ਹੈ ਤੇ ਉੱਪਰ ਬਿਲਡਿੰਗ ਖੜ੍ਹੀ ਕਰ ਦੋਗੇ ਰੇਤੇ ਦੀ, ਉਹਨਾਂ ਢਹਿ ਜਾਣਾ।
ਜੀ, ਪਹਿਲਾ ਪੁਆਇੰਟ ਤਾਂ ਇਹ ਹੋ ਗਿਆ ਜੀ।
ਮਤਲਬ ਪਹਿਲਾਂ ਪ੍ਰਾਇਮਰੀ ਜਿਹੜੀ ਹੈ, ਹੁਣ ਜਿਹੜੇ ਫੋਰਨ ਕੰਟਰੀਜ਼ ਹੈ, ਮੈਂ ਸੁਣਿਆ ਵੈਸੇ, ਮੈਂ I have visited U K also, my daughter is living there, ਅਤੇ ਉੱਥੇ ਮੇਰੀ ਇੱਕ ਗ੍ਰੈਂਡ ਡਾਟਰ ਵਾਲੀ ਪੜ੍ਹਦੀ ਸੀਗੀ, ਮਤਲਬ in fourth class.
ਹੂੰ ਜੀ।
I taught her tables first for one month, up to twenty double tables.
ਹੂੰ okay.
ਉਹਨੂੰ ਆਉਂਦੇ ਨਹੀਂ ਸੀਗੇ, she didn't know.
ਹੂੰ ਹੂੰ
ਅਤੇ ਉਹਨੂੰ ਫਿਰ ਮੈਂ I asked his father that you ask him have ਮਤਲਬ jumble table.
ਹੂੰ
Now then she I taught her Math, fifth and sixth math two times.
ਹੂੰ
There is no there is no prescribed book for any class.
ਹੂੰ
There is only syllabus.
There is no prescribed book in U K.
Book in the U K, U K.
Okay.
But there is only, they will give you syllabus. You can buy, there are many books in the market. You can buy any.
ਹੂੰ ਤਾਂ ਇੱਥੇ ਸਾਡੀ ਪੰਜਾਬ
ਸਾਡੇ ਤਾਂ ਪੰਜਾਬ ਸਕੂਲ ਬੋ- ਸਿੱਖਿਆ ਬੋਰਡ ਨੇ ਜਿਹੜੀ ਉਹੀ ਲਵਾਉਣੀ ਹੈ। ਜੇ ਤੁਸੀਂ ਹੋਰ ਲਵਾਤੀ, why you are, ਮਤਲਬ ਤੁਸੀਂ why you are putting this restriction? ਤੁਸੀਂ ਹੋਰ ਕੋਈ ਕਿਤਾਬ ਨਹੀਂ ਪੜ੍ਹਨੀ?
They are just confining the
ਜਿਹੜੇ ਜਿਹੜੀ ਮੈਂ ਤੁਹਾਨੂੰ ਮੈਥਸ ਦੀ ਕਮੀ ਦੱਸਦਾ ਕਿ ਮੈਥ ਦੇ ਵਿੱਚ ਜਿਹੜੇ ਬੋਰਡ ਦੀਆਂ ਕਿਤਾਬਾਂ ਹੈ, ਉਹਦੇ 'ਚ ਇੱਕ ਇੱਕ ਐਗਜ਼ਾਮਪਲ ਹੈ, ਇੱਕ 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 ਤਰ੍ਹਾਂ ਦੀ ਇੱਕੋ ਐਗਜ਼ਾਮਪਲ ਹੈ।
ਹੂੰ ਹੂੰ
ਹੁਣ ਦੱਸੋ, ਜਦੋਂ ਤੁਸੀਂ ਇੱਕ ਐਗਜ਼ਾਮਪਲ ਤਾਂ ਟੀਚਰ ਨੇ ਕਰਾਤੀ ਤੇ ਬੱਚੇ ਦੀ ਪ੍ਰੈਕਟਿਸ ਕਿੱਦਾਂ ਹੋਊਗੀ?
ਜੀ। ਹਾਂ
ਹੁਣ ਜਿਹੜੀਆਂ ਪ੍ਰਾਈਵੇਟ ਕਿਤਾਬਾਂ ਉਹਨਾਂ 'ਚ ਇਹੀ ਹੈ, ਉੱਥੇ there are so many examples.
ਹੂੰ
ਜਿੱਦਾਂ ਮੈਂ ਇੱਕ ਆਰ ਡੀ ਸ਼ਰਮਾ ਦਾ ਮੈਥ ਹੈ ਟੈਂਥ ਨਾਈਨਥ ਵਾਸਤੇ, ਹਾਂਜੀ, ਅਤੇ ਇੱਕ ਤੁਹਾਡੇ ਉਹਦਾ ਅ, ਅਗਰਵਾਲ ਦਾ ਹੈ, ਅਤੇ ਉਹ ਉਹਨਾਂ ਵਿੱਚ ਐਗਜ਼ਾਮਪਲ ਬਹੁਤ ਹੈ।
ਬੜਾ ਪਪੂਲਰ ਹੈ ਜੀ।
ਫਿਰ ਜਦ ਬ- ਜ਼ਿਆਦਾ ਬੱਚਾ ਐਗਜ਼ਾਮਪਲ ਕਰਦਾ ਤਾਂ ਉਹਦੀ ਪ੍ਰੈਕਟਿਸ ਹੁੰਦੀ, ਤਾਂ ਪਤਾ ਲੱਗਦਾ ਵੀ ਬੱਚੇ ਨੂੰ ਮੈਥਡ ਬੱਚਾ ਜਿਹੜਾ ਕੰਪਰੀਹੈਂਡ ਕਰ ਗਿਆ।
ਹੂੰ ਹੂੰ
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਬੱਚਿਆਂ ਨੂੰ ਜਿਹੜਾ ਹੁਣ ਜਿਹੜੇ ਮਾਡਲ ਸਕੂਲ ਹੈ, ਇਹ ਵੀ ਲੋਕਾਂ ਨੂੰ ਜਿਹੜੇ ਪਿੰਡਾਂ ਵਿੱਚ ਹੈ ਤਾਂ they are befooling the people.
ਹੂੰ
Parents ਨੂੰ ਪਤਾ ਹੀ ਨਹੀਂ ਵੀ ਸਾਡਾ ਬੱਚਾ ਪੜ੍ਹ ਕੇ ਕੀ ਆਇਆ।
ਹੂੰ
ਨੌਵੀਂ ਤਾਈਂ ਉਹੀ ਪਾਸ ਕਰਨਗੇ, ਦੋ ਤਿੰਨ ਹਜ਼ਾਰ ਰੁਪਏ ਮਹੀਨਾ ਫੀਸ ਲਈ ਜਾਂਦੇ, ਦੋ ਹਜ਼ਾਰ ਰੁਪਏ ਟਿਊਸ਼ਨ ਜਾਈ ਜਾਂਦਾ, ਹਜ਼ਾਰ ਰੁਪਏ ਉਹਦਾ ਲਈ ਜਾਂਦੇ। ਨੌਵੀਂ ਜਾ ਕੇ ਕਹਿੰਦੇ ਹੁਣ ਤੁਹਾਡਾ ਬੱਚਾ ਕਮਜ਼ੋਰ ਹੈ, ਫਿਰ ਦਸਵੀਂ ਜਾ ਕੇ ਇਹਨਾਂ ਬੋਰਡ 'ਚ ਫੇਲ ਹੋ ਜਾਣਾ, ਫਿਰ ਤੁਸੀਂ ਇਹਨੂੰ ਅਸੀਂ ਪਾਸ ਕਰ ਦੇਣਾ ਵੀ ਤੁਸੀਂ ਇਹਨੂੰ ਹੋਰ ਸਕੂਲ 'ਚ ਲੈ ਜਾਓ। ਉਹ ਫਿਰ ਬੱਚਾ ਧੱਕੇ ਖਾਂਦਾ ਫਿਰਦਾ।
ਇਹ ਵਿਸ਼ਾ ਲੰਬਾ ਚੱਲ ਜਾਣਾ ਜੀ ਬਹੁਤ।
ਹੂੰ
ਸੋ ਇਹ ਹੈ ਕਹਿਣ ਦਾ ਮਤਲਬ, ਜੇ ਤੁਸੀਂ ਪ੍ਰਾਇਮਰੀ ਨੂੰ ਸਟਰੋਂਗ ਕਰੋ।
ਹੂੰ
ਪ੍ਰਾਇਮਰੀ ਵਿੱਚ ਮਤਲਬ ਜਿੱਦਾਂ ਹੁਣ ਇੰਗਲਿਸ਼ ਜਾਂ ਪ੍ਰਾਈਵੇਟ ਹੈ, ਪ੍ਰਾਈਵੇਟ ਕਿਆ ਕਰਦੇ ਉਹਨਾਂ 'ਚ ਕੁਛ ਨਹੀਂ ਨਹੀਂ ਤੇ ਤਿੰਨ ਤਿੰਨ ਹਜ਼ਾਰ ਨੂੰ ਮਾਸਟਰ ਰੱਖੇ ਵੇ।
ਹੂੰ
ਮੈਂ ਜਾਂਦਾ ਰਿਹਾ ਉੱਥੇ ਚਾਰ ਹਜ਼ਾਰ ਰੁਪਏ ਮਾਸਟਰ ਇੱਕ ਪ੍ਰਾਈਵੇਟ ਸਕੂਲ 'ਚ, ਉੱਦਾਂ ਹੀ ਓਨਲੀ ਟੂ ਮਤਲਬ ਕਿਲ ਟਾਈਮ।
ਹੂੰ ਹੂੰ
ਅਤੇ ਕਹਿਣ ਦਾ ਭਾਵ ਇਹ ਹੈ ਕਿ ਤੁ- ਤੁਸੀਂ ਵੀ ਗੌਰਮੈਂਟ ਵੀ ਇੱਦਾਂ ਕਰੇ, ਥੋੜ੍ਹੇ ਘੱਟ ਪੈਸਿਆਂ 'ਚ ਨੌਕਰੀ ਦੇ ਦੇਵੇ। ਵੀ ਇੰਨੇ ਇੰਨੇ ਬੇਰੁਜ਼ਗਾਰ ਹੈ, ਪੜ੍ਹੇ ਲਿਖੇ ਹੈ, ਉਹਨਾਂ ਨੂੰ ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਹੀ ਦੇ ਦੇਣ। ਉਹ they are ready to do that job.
ਹੂੰ ਹੂੰ
ਜਦ ਕਿ ਤੁਸੀਂ ਸੱਤਰ ਹਜ਼ਾਰ ਰੁਪਏ ਦੇ ਰਹੇ ਇੱਕ ਬੰਦੇ ਨੂੰ, ਉਹ ਕਰ ਕੁਛ ਨਹੀਂ ਰਿਹਾ।
ਹਾਂ
ਸਮਝੇ ਗੱਲ ਕਿ ਨਹੀਂ? ਜੇ ਸੱਤਰ ਹਜ਼ਾਰ ਤੁਸੀਂ ਸੱਤ ਲੱਖ ਲਓ ਦਸ ਦਸ ਹਜ਼ਾਰ ਦੇ, they will do more work.
ਤੁਸੀਂ ਖੁਦ ਗਵਰਨਮੈਂਟ ਜਿਹੜੇ EMPLOYEE ਹੋ, ਗਵਰਨਮੈਂਟ ਟੀਚਰ ਰਹੇ ਹੋ, ਬੜੀ ਬੇਬਾਕੀ ਨਾਲ ਤੁਸੀਂ ਕਿਹਾ ਕਿ ਗਵਰਨਮੈਂਟ EMPLOYEE ਕਰ ਕੁਝ ਨਹੀਂ ਰਿਹਾ।
ਹਾਂਜੀ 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 ਕੁਛ ਨਹੀਂ ਰਿਹਾ, ਉਹਨਾਂ ਦੀ ਲਾਇਬਿਲਟੀ ਕੋਈ ਨਹੀਂ ਹੈ, ਕੋਈ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਕੋਈ। ਬਸ ਉਹਨੇ ਜਿੱਦਣ ਮ- ਮਤਲਬ ਹੋਣਾ ਪੇਪਰ, ਉਦੋਂ ਉਹਨੇ ਨਕਲ ਕਰਾ ਦੇਣੀ ਹੈ, ਬਸ this is their responsibility.
ਹੂੰ
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਨੂੰ ਉੱਦਾਂ ਕੋਈ ਨਹੀਂ, ਮਤਲਬ ਮਿਸ਼ਨ ਨਹੀਂ ਰਿਹਾ। ਹੁਣ ਪੁਰਾਣੇ ਜ਼ਮਾਨੇ 'ਚ ਨਾ ਸਖਤੀ ਬੜੀ ਸੀਗੀ, ਹੁਣ ਸਖਤੀ ਨਹੀਂ ਹੈ। ਜਿਹੜੀ ਕਾਪਿੰਗ ਵਗੈਰਾ, ਯਾਨੀ ਜਿਹੜੀ ਜਿਹੜਾ ਐਗਜ਼ਾਮ ਹੈ ਨਾ, ਜਿੱਥੇ ਜਿਹੜਾ ਦਸਵੀਂ ਦਾ, ਉੱਥੇ ਕਾਲਜ ਸਟਾਫ ਚਾਹੀਦਾ। ਜਿਹੜਾ ਪ੍ਰਾਇਮਰੀ ਸਟਾਫ ਹੈ, ਉਹਦੇ ਵਾਸਤੇ ਹਾਈ ਸਟਾਫ ਚਾਹੀਦਾ, ਉਹਦੇ ਪੇਪਰ ਹਾਈ ਹਾਈ ਵਾਲਾ ਜਿਹੜਾ ਸਟਾਫ ਉੱਥੇ ਹੋਵੇ, ਕਿਉਂਕਿ Supervisory staff.
ਅੱਛਾ, ਸੁਪਰਵਾਈਜ਼ਰੀ ਸਟਾਫ। ਇਹ ਬੜਾ ਵਧੀਆ ਨੁਕਤਾ ਹੈ ਤੁਹਾਡਾ।
ਹਾਂਜੀ, ਜਿਹੜਾ ਮਤਲਬ ਜਿਹੜਾ ਹਾਈ ਸਕੂਲ ਆ, ਉੱਥੇ ਕਾਲਜ ਸਟਾਫ ਆਵੇ।
ਹੂੰ
ਉਹ ਉਹ ਮਤਲਬ ਕਿਉਂਕਿ ਹਾਈ ਵਾਲੇ ਨੇ ਕਾਲਜ ਜਾਣਾ, ਜੇ ਹੁਣ ਅਸੀਂ ਇਹਨੂੰ ਰਬਿਸ਼ ਭੇਜ ਦੇਵਾਂਗੇ ਤਾਂ ਆਪਣੇ ਆਪ ਹੀ ਉਹਨਾਂ ਨੇ ਕੀ ਕਰਨਾ ਫਿਰ?
ਹੂੰ
ਉਹ ਉਹ- ਉੱਥੇ ਜਾ ਕੇ ਵੀ ਚਲੋ ਕਾਲਜ ਤਾਂ ਕੋਈ ਵੈਸੇ ਜ਼ਿੰਮੇਵਾਰੀ ਨਹੀਂ ਹੁੰਦੀ ਰਿਜ਼ਲਟ ਦੀ, ਸਕੂਲਾਂ 'ਚ ਰਿਜ਼ਲਟ ਜੇ ਡੰਡਾ ਪੈਂਦਾ ਵੀ ਤੁਹਾਡੀ ਇਨਕਰੀਮੈਂਟ ਰੁਕ ਜਾਂਦੀ ਹੈ, ਤੁਹਾਡਾ ਰਿਜ਼ਲਟ ਘੱਟ ਆਉਂਦਾ।
ਜੀ। ਹੂੰ
ਸੋ ਲੋਕ ਫਿਰ ਇਸ ਕਰਕੇ ਵੀ ਨਕਲ ਕਰਾਉਂਦੇ ਵੀ ਮੇਰੀ ਇਨਕਰੀਮੈਂਟ ਨਾ ਰੁਕ ਜਾਵੇ।
ਆ ਜਿਹੜੀਆਂ ਤੁਸੀਂ ਅੱਜ ਮਾਸਟਰ ਜੀ ਗੱਲਾਂ ਕੀਤੀਆਂ ਨਾ ਜੀ, ਅਸੀਂ ਨੂਰਪੁਰ ਬੇਦੀ ਇਲਾਕਾ ਕਵਰ ਕਰ ਰਹੇ ਹਾਂ ਤੇ ਸਾਡੇ ਨਾਲ ਇਹ ਜਿਹੜੇ ਹੈ ਨਰਿੰਦਰ ਕੁਮਾਰ ਬੱਗਾ ਜੀ ਹੈ ਔਰ ਇਹ ਤੁਹਾਡੇ ਸ਼ਾਗਿਰਦ ਹੈ, ਤੁਹਾਨੂੰ ਪੈਰੀ ਹੱਥ ਲੱਗਦੇ, ਬੜੇ ਵਧੀਆ ਬੰਦੇ ਹੈ ਤੇ ਬੜੀ ਇਹਨਾਂ ਨੇ ਬਾਹਰੋਂ ਹੀ ਸਾਨੂੰ ਦੱਸਤਾ ਕਿ ਮਾਸਟਰ ਜੀ ਖੜੇ ਹੈ ਕਿ ਆਪਾਂ ਇਹਨਾਂ ਦੀ ਬਾਈਟ ਲੈਣੀ ਹੈ।
ਹਾਂਜੀ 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 ਹਾਂਜੀ, ਇਹ ਆਪਣੇ ਸ਼ਾਗਿਰਦ ਹੈ ਜੀ। ਹਾਂਜੀ ਹਾਂਜੀ ਹਾਂਜੀ, is a good man.
ਦੇਸ਼ਾਂ ਵਿਦੇਸ਼ਾਂ ਤੱਕ ਜਾ ਇਹ ਤੁਹਾਡੀ ਗੱਲਬਾਤ ਸੁਣੀ ਜਾਊਗੀ।
ਹਾਂਜੀ ਹਾਂਜੀ।
ਜ਼ਰੂਰ ਕਰਿਓ ਕਮੈਂਟ ਜਿਹੜੇ ਇਹਨਾਂ ਕੋਲ ਪੜ੍ਹੇ ਹੋਏ ਨੇ ਔਰ ਜਿਨ੍ਹਾਂ ਨੂੰ ਇਹ ਗੱਲਬਾਤ ਜਿਹੜੀ ਹੈ ਚੰਗੀ ਲੱਗੀ, ਜ਼ਰੂਰ ਕਰਿਓ ਕਮੈਂਟ ਤੇ ਆਪਣੀ ਰਾਏ ਵੀ ਲਿਖਿਓ ਕਿ education ਪਾਲਿਸੀ ਜਿਹੜੀ ਹੈ ਪੰਜਾਬ ਦੀ ਵਿਸ਼ੇਸ਼ ਤੌਰ ਤੇ ਕਿੱਦਾਂ ਦੀ ਹੋਣੀ ਚਾਹੀਦੀ ਹੈ, ਕਿਵੇਂ ਇਸ ਦੇ ਵਿੱਚ ਸੁਧਾਰ ਲਿਆਂਦਾ ਜਾ ਸਕਦਾ ਹੈ। ਮਾਸਟਰ ਜੀ ਨੇ ਆਪਣੇ ਸੁਧਾਰ ਦੱਸ ਦਿੱਤੇ ਹੈ ਔਰ ਤੁਸੀਂ ਹੁਣ ਤੁਹਾਡੀ ਵਾਰੀ ਹੈ ਇੱਕ ਤੋਂ ਬਾਅਦ ਇੱਕ ਕਮੈਂਟ ਕਰਨ ਦੀ ਜੀ। ਤੁਹਾਡੇ ਵਿਦਿਆਰਥੀ ਹਾਜ਼ਰੀ ਲਗਾਉਣਗੇ ਜੀ।
ਅੱਛਾ ਜੀ।
ਤੁਸੀਂ ਆਪਣੇ ਵਿਦਿਆਰਥੀਆਂ ਨੂੰ ਕੋਈ ਜਾਂਦੇ ਜਾਂਦੇ ਸੁਨੇਹਾ ਦੇਣਾ ਚਾਹੁੰਦੇ ਹੋ, ਕੋਈ ਆਸ਼ੀਰਵਾਦ?
ਬਸ ਮੈਂ ਤਾਂ ਇਹੀ ਕਹਿੰਦਾ ਵੀ ਮਿਹਨਤ ਕਰਨੀ ਜਿਹੜੀ ਹੈ, ਮਤਲਬ practice makes a man perfect. ਜੇ ਤੁਸੀਂ ਮਿਹਨਤ ਨਹੀਂ ਕਰਦੇ, ਮਿਹਨਤ ਨਾਲ ਹੀ ਸਭ ਕੁਝ ਪ੍ਰਾਪਤ ਹੋਣਾ।
ਹੂੰ
ਜਿੱਦਾਂ ਹੁਣ ਮਤਲਬ ਟੇਬਲ ਹੈ, ਤੁਸੀਂ ਰੋਜ਼ ਤੁਸੀਂ ਮਤਲਬ ਪੇਰੈਂਟਸ ਨੂੰ ਇੰਨਾ ਤਾਂ ਪੇਰੈਂਟਸ ਉੱਤੇ ਸੁਣਨ ਬੱਚੇ ਤੇ ਤੇ ਜਿਸ ਵੇਲੇ ਸੌਣ ਲੱਗਿਆ ਬੱਚਾ, ਉਹਨੂੰ ਟੇਪ ਟੇਪ ਸੁਣਾ ਵੀ ਟੇਬਲ, ਹਾਂ ਸੁਣਾ, ਮੈਂ ਤੈਨੂੰ ਟੋਕ ਮੈਂ ਟੋਕ ਮੈਂ ਪਹਾੜੇ ਕਹਿੰਦੇ ਅਸੀਂ ਉਹਨੂੰ ਅਸੀਂ ਪੰਜਾਬੀ, ਉਹ ਮੈਂ ਤੈਨੂੰ ਪੁੱਛਦਾ ਉੱਤੇ, ਤਾਂ ਬੱਚਾ ਐਕਸਪਰਟ ਹੋਊਗਾ।
ਜੀ। ਹੂੰ ਸੁਣਾ ਬਈ। ਹਾਂ, ਪੰਜਾਬੀ 'ਚ। ਹੂੰ
ਉਹਨੂੰ ਯੂਨਿਟਸ ਪੁੱਛੋ, ਉਹਨੂੰ ਯੂਨਿਟਸ ਦੇ ਸਬ ਯੂਨਿਟਸ ਪੁੱਛੋ, ਉਹਨੂੰ ਹੋਰ ਜਿਹੜੀਆਂ ਪ੍ਰੈਕਟੀਕਲ ਗੱਲਾਂ ਹੈਗੀਆਂ, ਜਿਹਦਾ ਮਤਲਬ ਯੂਨਿਟਸ ਹੈਗੇ, ਉਹਨਾਂ ਨੂੰ ਦੱਸਣੇ ਨਹੀਂ ਆਉਂਦੇ ਯੂਨਿਟਸ, ਟੀਚਰਾਂ ਨੂੰ ਨਹੀਂ ਆਉਂਦੇ।
ਹੂੰ
Milli, centi, deci, gram, deca, hecto, kilo, ਮੈਂ ਇੱਦਾਂ ਦੱਸਦਾ ਹੁੰਦਾ, ਇੱਦਾਂ ਹੀ ਇੱਦਾਂ ਗਿਣ ਕੇ ਦੱਸ ਦਿੰਦਾ।
ਹਾਏ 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 ਹਾਏ।